ਜਲ ਜੰਗਲ ਜ਼ਮੀਨ, ਚੰਨ ਸੂਰਜਾਂ ਦੀ ਲੋ, ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਤੈਨੂੰ ਸੁੱਖ ਤੇ ਸਹੂਲਤਾਂ ਦੇ ਪਾਉਂਦੇ ਨੇ ਭੁਲੇਖੇ, ਤੈਨੂੰ ਸੁੱਖ ਤੇ ਸਹੂਲਤਾਂ ਦੇ ਪਾਉਂਦੇ ਨੇ ਭੁਲੇਖੇ। ਤੇਰੇ ਹਿੱਸੇ ਜੋ ਗਰੀਬੀ ਕਹਿੰਦੇ ਕਰਮਾਂ ਦੇ ਲੇਖੇ, ਹਿੱਸੇ ਜੋ ਗਰੀਬੀ ਕਹਿੰਦੇ ਕਰਮਾਂ ਦੇ ਲੇਖੇ। ਤੇਰੀ ਕਿਰਤ ਕਮਾਈ ਲੈਂਦੇ ਘਰੋਂ ਘਰੀ ਢੋਹ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਧੀਆਂ ਭੈਣਾਂ ਦੀਆਂ ਇੱਜ਼ਤਾਂ ਤੇ ਮਾਰਦੇ ਨੇ ਡਾਕੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਤੇ ਮਾਰਦੇ ਨੇ ਡਾਕੇ। ਬਣੇ ਨਸ਼ੇ ਦੇ ਵਪਾਰੀ ਵੱਡੇ ਘਰਾਂ ਦੇ ਜੋ ਕਾਕੇ, ਬਣੇ ਨਸ਼ੇ ਦੇ ਵਪਾਰੀ ਵੱਡੇ ਘਰਾਂ ਦੇ ਜੋ ਕਾਕੇ। ਉਹ ਗੁੰਡਾਗਰਦੀ ਦਾ ਨਾਚ ਨੱਚੇ ਰਾਹਾਂ 'ਚ ਖਲੋ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਉਹ ਲਾਏ ਟੋਲ ਪਲਾਜ਼ੇ ਤੇਰੇ ਰਾਹ ਵਿੱਚ ਆ ਕੇ, ਲਾਏ ਟੋਲ ਪਲਾਜ਼ੇ ਤੇਰੇ ਰਾਹ ਵਿੱਚ ਆ ਕੇ। ਨਿੱਤ ਲੰਘਦਾ ਲੁਟੇਰਿਆਂ ਤੋਂ ਲੁੱਟ ਤੂੰ ਕਰਾ ਕੇ, ਉਹ ਨਿੱਤ ਲੰਘਦਾ ਲੁਟੇਰਿਆਂ ਤੋਂ ਲੁੱਟ ਤੂੰ ਕਰਾ ਕੇ। ਵੱਟੀ ਗੁੱਸੇ 'ਚ ਕਚੀਚੀ ਲੈਨਾ ਸੀਨੇ 'ਚ ਸਮੋ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ।
ਤੇਰੇ ਜਾਗਿਆਂ ਬਗੈਰ, ਤੇਰੇ ਲੜਿਆਂ ਬਗੈਰ, ਓ ਤੇਰੇ ਜਾਗਿਆਂ ਬਗੈਰ, ਤੇਰੇ ਲੜਿਆਂ ਬਗੈਰ, ਤੇਰੀ ਜ਼ਿੰਦਗੀ 'ਚ ਨਹੀਂ ਹੋਣਾ ਸੁਰਖ ਸਵੇਰ, ਤੇਰੀ ਜ਼ਿੰਦਗੀ 'ਚ ਨਹੀਂ ਹੋਣਾ ਸੁਰਖ ਸਵੇਰ। ਲੋਕ ਹੱਕਾਂ ਦੇ ਲਈ ਲੋਕਾ, ਲੋਕ ਏਕੇ ਨੂੰ ਪਰੋ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ। ਜਲ ਜੰਗਲ ਜ਼ਮੀਨ, ਚੰਨ ਸੂਰਜਾਂ ਦੀ ਲੋ। ਜੇ ਤੂੰ ਲੜਿਆ ਨਾ ਲੋਕਾ, ਸਭ ਲੈਣਾ ਤੈਥੋਂ ਖੋਹ, ਸਭ ਲੈਣਾ ਤੈਥੋਂ ਖੋਹ, ਸਭ ਲੈਣਾ ਤੈਥੋਂ ਖੋਹ।